ਜਾਵੇ। ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਹਰਨੇਕ ਸਿੰਘ ਫੌਜੀ, ਪਿੰਡ ਜਮੀਤਗੜ੍ਹ ਪੱਲਿਆ। ਦੇਖੋ, ਫੌਜੀ ਸਾਹਿਬ ਦਾ ਕਹਿਣ ਦਾ ਮਕਸਦ ਜਿੰਨਾ ਕੁ ਸਾਨੂੰ ਸਮਝ ਲੱਗਦੀ ਆ, ਉਹ ਕਹਿੰਦੇ ਵੀ ਆਪਾਂ ਇੱਥੇ ਨਫ਼ਰਤ ਪੈਦਾ ਨਾ ਕਰੀਏ ਉਹਨਾਂ ਦੇ ਦਿਲਾਂ ਵਿੱਚ, ਵੀ ਆਪਣੇ ਪੰਜਾਬੀ ਵੀ ਹੋਰ ਸਟੇਟਾਂ ਦੇ ਵਿੱਚ ਜਾ ਕੇ ਕੰਮ ਕਰ ਰਹੇ ਆ ਇਸ ਟਾਈਮ ਤੇ ਉੱਥੇ ਰਹਿ ਰਹੇ ਆ। ਇਹ ਵੀ ਆਪਣੀ ਸਟੇਟ 'ਚ ਕੰਮ ਕਰਨ ਆਏ ਹੋਏ ਆ, ਪਰ ਆਪਣਾ ਇੱਥੇ ਇੱਕ ਇਹ ਮਕਸਦ ਆ ਵੀ ਆਪਣਾ ਪੰਜਾਬੀ ਉੱਥੇ ਦਾ ਪੱਕਾ ਵਸਨੀਕ ਨਹੀਂ ਬਣ ਰਿਹਾ। ਸਾਡੇ ਪੰਜਾਬ ਤੋਂ ਪ੍ਰਵਾਸ ਜ਼ਰੂਰ ਹੋ ਰਿਹਾ, ਪਰ ਉੱਥੇ ਪੱਕੇ ਅਸੀਂ ਕਿਸੇ ਆਧਾਰ ਕਾਰਡ ਜਾਂ ਵੋਟ ਕਾਰਡ, ਕੋਈ ਜ਼ਮੀਨਾਂ ਨਹੀਂ ਖਰੀਦਦੇ ਵੱਖਰੀ ਸਟੇਟ 'ਚ ਜਾ ਕੇ। ਸਾਡੇ ਪੰਜਾਬ ਦੀ ਆਬਾਦੀ ਘਟ ਰਹੀ ਆ, ਪੰਜਾਬ ਦੀ ਆਬਾਦੀ ਗਿਣਤੀ 'ਚ ਵੱਧ ਰਹੀ ਆ ਉਹ।
ਤੇ ਵੀਰੋ, ਸਭ ਤੋਂ ਪਹਿਲਾਂ ਮਹਾਰਾਜ ਦੀ ਬਖਸ਼ੀ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰੇ ਤੋਂ ਪਹਿਲਾਂ ਵਿਚਾਰ ਤਾਂ ਸਾਰੇ ਆਪਣੇ ਆਪਣੇ ਰੱਖ ਦਿੱਤੇ ਆ, ਤੇ ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਪੁੱਛਣੀ ਚਾਹਨਾ, ਜਿਹੜਾ ਕਿ ਟੂ ਵੀਲਰ ਬਣਿਆ ਸੀ ਦੋ ਸਵਾਰੀਆਂ ਵਾਸਤੇ, ਅੱਜ ਉਹਨੂੰ ਜਗਾੜੂ ਰੇੜਾ ਲਾ ਕੇ ਉਹ ਤਾਂ ਦਸ ਦਸ ਲੱਦ ਹੁੰਦੇ ਆ। ਤੁਸੀਂ ਕਿਤੇ ਅੱਖਾਂ ਮੀਚ ਕੇ ਬੈਠੇ ਆ? ਪੂਰਾ ਪ੍ਰਸ਼ਾਸਨ ਪੂਰੇ ਪੰਜਾਬ ਚੱਲ ਰਿਹਾ। ਕਦੇ ਦੇਖਿਆ ਕਿ ਸਾਂ ਇਹਨਾਂ ਨੇ ਚਲਾਨ ਕੀਤਾ? ਇਹਨਾਂ ਦਾ ਕਿਹੜਾ ਪ੍ਰੈਸ਼ਰ ਆ, ਪੰਜਾਬ ਸਰਕਾਰ ਦਾ ਜਾਂ ਸੈਂਟਰ ਸਰਕਾਰ ਦਾ, ਵੀ ਨਹੀਂ ਕਰਨਾ ਉਹਨਾਂ ਚਲਾਨ? ਜਿਹੜੇ ਵੀਰ ਟੈਕਸ ਭਰਦੇ ਸਾਰੀਆਂ ਗੱਡੀਆਂ ਦਾ, ਉਹਨਾਂ ਦਾ ਚਲਾਨ ਕੀਤਾ ਜਾਂਦਾ। ਜਿਹੜੇ ਜਗਾੜੂ ਰੇੜੇ ਆ, ਉਹ ਨਜ਼ਾਰੇ ਨਾਲ ਵੀਹ ਵੀਹ ਜਾਣੇ ਲੱਦ ਕੇ ਤੁਰਿਓ, ਕਦੇ ਇੱਧਰ ਨੂੰ ਕੋਈ ਇੱਧਰ ਨੂੰ ਤੁਰਿਆ ਵਾ। ਤੇ ਇਹ ਧਿਆਨ ਦੇਣ ਦੀਆਂ ਗੱਲਾਂ। ਔਰ ਬਲਾਚੌਰ ਮੈਂ ਕਮੇਟੀ ਮਾ ਜਿਹੜੀ ਮਾਰਕੀਟ ਕਮੇਟੀ ਨੂੰ ਕਹਿਣਾ ਵੀ ਫੁੱਟਪਾਥ ਜਿਹੜਾ ਬਣਾਏ ਸੀ, ਉਹ ਇਹਨਾਂ ਦੀ ਮੂੰਗਫਲੀ ਭੰਨਣ ਵਾਸਤੇ ਬਣਾਏ ਹੈ ਜਾਂ ਇਹਨੇ ਸਬਜ਼ੀ ਵੇਚਣ ਨੂੰ ਬਣਾਏ ਸੀ, ਜਾਂ ਇਹਨੇ ਰੋਟੀਆਂ ਪਕਾਉਣ ਨੂੰ ਬਣਾਏ ਸੀ ਕਿ ਪਬਲਿਕ ਦੇ ਬਣਾਏ ਸੀਗੇ? ਉਹ ਵੀ ਪ੍ਰਸ਼ਾਸਨ ਦੇ ਧਿਆਨ 'ਚ ਆ। ਲੇਕਿਨ
ਹੋ ਗਈ ਜੀ ਸਹਿਮਤੀ? ਪੱਕੀ ਗੱਲ ਹੈ, ਆਪਾਂ ਇਸ ਗੱਲ ਤੇ ਸਹਿਮਤ ਆ, ਠੀਕ ਹੈ। ਉਸ ਤੋਂ ਬਾਅਦ ਆਪਾਂ ਕਹਿੰਦੇ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਆਉਣ, ਕੰਮ ਕਰਨ, ਕੋਈ ਰੋਕ ਨਹੀਂ, ਪਰ ਇਹਨਾਂ ਦੀ ਇੱਥੇ ਵੋਟ ਨਹੀਂ। ਤੇ ਆਪਾਂ ਇਹ ਚਾਹੁੰਦੇ ਆ ਵੀ ਇਹ ਜਦੋਂ ਆਉਣਗੇ, ਇਹਨਾਂ ਦੀ ਫੁੱਲ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਕਾਨੂੰਨੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ। ਦੱਸੋ ਜੀ। ਤੇ ਪੰਜਾਬ ਵਿੱਚ ਪੰਜਾਬੀਆਂ ਨੂੰ ਅਧਿਕਾਰ ਹੋਣਾ ਚਾਹੀਦਾ ਜ਼ਮੀਨ ਖਰੀਦਣ ਦਾ, ਵੇਚਣ ਦਾ। ਬਾਹਰਲੀ ਸਟੇਟ ਦਾ ਬੰਦਾ ਸਾਡੇ ਪੰਜਾਬ ਦੀ ਜ਼ਮੀਨ ਖਰੀਦ ਸਕਦਾ ਜਾਂ ਵੇਚਣੀ ਚਾਹੀਦੀ ਸਾਨੂੰ? ਕੋਈ ਪ੍ਰਵਾਸੀ ਆ ਕੇ ਸਾਡੇ ਪੰਜਾਬ 'ਚ ਪਿੰਡ ਘਰ ਖਰੀਦ ਲਵੇ, ਜ਼ਮੀਨਾਂ ਖਰੀਦ ਲਵੇ, ਇਹ ਸਹਿਮਤ ਹੈ ਤੁਸੀਂ? ਠੀਕ ਹੈ ਜੀ। ਇਹ ਇਹ ਆਪਾਂ ਇਸ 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 ਮਕਸਦ ਤੇ ਰਹਿਣਾ ਜੀ ਆਪਾਂ ਨੇ ਵੀ। ਆਪਾਂ ਮੇਨ ਮਕਸਦ ਇਹ ਆ, ਜਿਹੜੇ ਵੀਰ ਭਾਈ ਆਪਣੇ ਪਿੰਡਾਂ ਚੋਂ ਕਈ ਕਹਿੰਦੇ ਆ ਵੀ ਆਪਾਂ ਘਰ ਮਕਾਨ ਕਿਰਾਏ ਤੇ ਦੇਣਾ ਆ, ਵੀ ਸਾਨੂੰ ਤਾਂ ਪੰਜ ਹਜ਼ਾਰ ਆਉਂਦਾ, ਦਸ ਹਜ਼ਾਰ ਆਉਂਦਾ। ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਭਾਈ ਜੀ ਸੱਦ ਕੇ ਰੱਖ, ਫਿਰ ਜ਼ਿੰਮੇਵਾਰੀ ਤੇਰੀ ਬਣਦੀ ਹੈ, ਬਣਦੀ। ਮਾੜੇ ਪਿੱਛੇ ਨੂੰ ਹੋ ਜਾਓ ਯਾਰ, ਪਿੱਛੇ ਨੂੰ ਹੋ ਜਾਓ। ਬਾਈ ਮਾਰ, ਤੁਸੀਂ ਪਿੱਛੇ ਨੂੰ।
ਬਾਬੂ ਜੀ, ਪਿੱਛੇ ਅਸੀਂ ਵੀ ਖੜੇ ਆ ਜੀ।
ਉਹ ਦਿਖਣੇ ਵੀ ਚਾਹੀਦੇ ਆ ਯਾਰ।
ਤੁਸੀਂ ਮੰਡੀ ਦੇ ਵਿੱਚ ਸਾਰੇ ਇੰਨੇ ਇਕੱਠੇ ਹੋਏ ਹੋ, ਸਾਥੀ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਹੋ। ਜਿਹੜੇ ਤੁਹਾਡਾ ਮੰਗ ਪੱਤਰ ਹੈ ਜੋ ਤੁਸੀਂ ਮੈਨੂੰ ਦੇਣ ਜਾ ਰਹੇ ਹੋ, ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ ਨੇ, ਉਹ ਅਸੀਂ ਥਰੂ ਐਸਡੀਐਮ ਸਾਹਿਬ, ਡੀਸੀ ਸਾਹਿਬ, ਅਸੀਂ ਸਰਕਾਰ ਨੂੰ ਪਹੁੰਚਦਿਆਂ ਕਰਾਂਗੇ ਔਰ ਉਹਦੇ ਉੱਤੇ ਜੋ ਵੀ ਫੈਸਲਾ ਹੋਵੇਗਾ ਉਹ ਇੱਥੇ ਲਾਗੂ ਹੋਵੇਗਾ। ਸੋ ਤੁਸੀਂ ਹੁਣ ਮੈਨੂੰ ਮੰਗ ਪੱਤਰ ਦੇਣਾ ਦਿਓਗੇ ਤਾਂ ਮੈਨੂੰ ਜੋ ਧੀਰ ਜੀ ਨੇ ਦੱਸਿਆ ਹੈਗਾ ਬੋਲ ਕੇ, ਉਹਦੇ ਅਕੋਰਡਿੰਗਲੀ ਤੁਹਾਡੀ ਜਿਹੜੀ ਹੈਗੀ ਹੈ ਇੱਕ ਮੰਗ ਜਿਹੜੀ ਹੈਗੀ ਹੈ ਕਿ ਪ੍ਰਵਾਸੀ ਭਾਰਤੀ ਜਿਹੜੇ ਹੈਗੇ ਆ ਬਾਹਰੋਂ ਆ ਕੇ ਆਪਣੀਆਂ ਇੱਥੇ ਪੰਜਾਬ ਦੇ ਵਿੱਚ ਜ਼ਮੀਨਾਂ ਨਾ ਖਰੀਦਣ ਔਰ ਸੈਕੰਡ ਵੈਰੀਫਿਕੇਸ਼ਨ ਉਹਨਾਂ ਦੀ, ਔਰ ਇੱਕ ਹੋਰ ਇਹਨਾਂ ਨੇ ਮੰਗ ਦੱਸੀ ਹੈ, ਸੋ ਵੋਟ ਦਾ ਅਧਿਕਾਰ ਨਹੀਂ ਹੈ, ਵੋਟ ਦਾ ਅਧਿਕਾਰ ਨਾ ਦੇਣਾ।
ਵੋਟ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ ਜੀ।
ਇਸ ਸੰਬੰਧੀ ਜਿਹੜਾ ਤੁਸੀਂ ਮੈਨੂੰ ਮੰਗ ਪੱਤਰ ਦੇ ਰਹੇ ਹੋ, ਉਹ ਮੈਂ ਜਲਦ ਤੋਂ ਜਲਦ ਜਿਹੜਾ ਹੈਗਾ ਥਰੂ ਐਸਡੀਐਮ ਸਾਹਿਬ, ਡੀਸੀ ਸਾਹਿਬ ਸਰਕਾਰ ਨੂੰ ਪਹੁੰਚਦਾ ਕਰ ਦਿੱਤਾ ਜਾਵੇਗਾ ਜੀ। ਧੰਨਵਾਦ।
ਅੰਦੋਲਨ ਜਿਹੜਾ ਕੋਈ ਛੋਟਾ ਅੰਦੋਲਨ ਨਹੀਂ ਹੈ, ਬਹੁਤ ਵੱਡਾ ਅੱਗੇ ਜਾਣਾ ਹੈ। ਇਹ ਨਹੀਂ ਕਿ ਮੈਡਮ ਆਏ ਔਰ ਤੁਹਾਡੀ ਗੱਲ ਮੰਨ ਲਈ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਇਹ ਜਿਹੜਾ ਇਕੱਠ ਹੈਗਾ ਆ, ਅਗਲੀ ਵਾਰੀ ਇਸ ਤੋਂ ਅਸੀਂ ਵੱਡਾ ਇਕੱਠ ਕਰਾਂਗੇ ਔਰ ਆਪਣੇ ਤਰੀਕੇ ਨਾਲ ਕਰਾਂਗੇ। ਇਹ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਔਰ ਲੋਕਾਂ ਦੀ ਤਾਕਤ ਪ੍ਰਸ਼ਾਸਨ ਤੱਕ ਪਹੁੰਚਣੀ ਚਾਹੀਦੀ ਹੈ। ਸੋ ਵੀਰੋ, ਏਦਾਂ ਨਹੀਂ, ਜਦੋਂ ਆਪਾਂ ਇਕੱਠ ਕਰਦੇ ਆ ਤਰੀਕੇ ਨਾਲ ਗੱਲਾਂ ਸੁਣੀਏ ਔਰ ਪ੍ਰੋਪਰ ਤਰੀਕੇ ਨਾਲ। ਅਗਲੀ ਵਾਰ ਜਦੋਂ ਤੁਹਾਨੂੰ ਇੱਕ ਵੀ ਆਵਾਜ਼ ਆਉਂਦੀ ਹੈ, ਪੂਰਾ ਏਰੀਆ ਇਕੱਠਾ ਹੋ ਕੇ ਵੀਰਾਂ ਦਾ ਸਾਥ ਦਿਓ। ਸੋ ਇੰਨੀ ਗੱਲ ਕਹਿ ਕੇ ਮਾਫੀ ਮੰਗਦਾ, ਅਗਲੀਆਂ ਗੱਲਾਂ ਫਿਰ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਡੋਬੇੜ ਤੋਂ ਆਇਆ, ਮੇਰਾ ਨਾਮ ਰੋਹੀ ਰਾਮ, ਪਿੰਡ ਹੈਡੋਬੇੜ ਤੋਂ ਆ। ਜਿੰਨੀ ਸੰਗਤ ਆਈ ਆ, ਸਾਡੇ ਸਰਪੰਚ ਸਾਡੇ ਮੰਡ ਤੋਂ ਬਹੁਤ ਆਏ ਆ, ਮਹਿਮੂਦਪੁਰ ਤੋਂ, ਤੇਜ ਬਲਾਣੇ ਤੋਂ ਤੇ ਆਪਣਾ ਮੁੱਤੋ ਤੋਂ, ਜਿੰਨੇ ਸਰਪੰਚ ਸਾਡੇ ਆਏ ਆ, ਵੱਖ-ਵੱਖ ਪਿੰਡਾਂ ਤੋਂ ਆਏ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਆਪਣਾ ਕੀਮਤੀ ਟਾਈਮ ਕੱਢ ਕੇ ਆਏ ਆ। ਇਹ ਨਾ ਹੋਵੇ ਅੱਜ ਤੁਸੀਂ ਆਏ ਆ, ਕੱਲ ਨੂੰ ਸੱਦੋ ਤਾਂ ਆਓ ਨਾ। ਇਸ ਤੋਂ ਅਗਲੀ ਮੀਟਿੰਗ ਇਸ ਤੋਂ ਵੱਧ ਤੋਂ ਵੱਧ ਆਪਾਂ ਕਿੱਥੇ ਕਰਨੇ ਆ। ਭਈਆਂ ਨੇ ਸਾਨੂੰ ਬੜਾ ਦੁਖੀ ਕੀਤਾ ਆ। ਦੂਜੀ ਗੱਲ, ਮੈਂ ਪੰਜਾਬੀਆਂ ਨੂੰ ਇੱਕ ਗੱਲ ਹੋਰ ਕਹਿੰਦਾ ਆ, ਪੰਜਾਬੀ ਗਰੰਟੀਆਂ ਪਾਉਂਦੇ ਆ। ਜਦ ਕੋਈ ਮੋਟਰਸਾਈਕਲ ਲੈਣ ਲੈਣ ਜਾਂਦੇ ਆ ਨਾ ਭਈਏ, ਤਾਂ ਪੰਜਾਬੀ ਗਰੰਟੀ ਪਾਉਂਦੇ ਆ ਵੀ ਮੈਂ ਤੇਰੀ ਗਰੰਟੀ ਪਾਉਂਦਾ। ਕਿਉਂ ਪਾਉਂਦੇ ਆ ਤੁਸੀਂ? ਕਮਰੇ ਦਿੰਦੇ ਆ ਕਿਰਾਏ ਤੇ, ਕਿਉਂ ਦਿੰਦੇ ਆ? ਐਮਸੀ ਵੋਟਾਂ ਬਣਾਉਂਦੇ ਆ, ਕਿਉਂ ਬਣਾ ਰਹੇ ਆ? ਸਾਰਾ ਇਹ ਬਲਾਚੌਰ ਦੇ ਵਿੱਚ ਸਾਰੀਆਂ ਵੋਟਾਂ ਐਮਸੀ ਨੇ ਬਣਾਈਆਂ, ਪਿੰਡਾਂ ਵਿੱਚ ਨਹੀਂ ਬਣਾਈਆਂ। ਮੈਂ ਬੇਨਤੀ ਕਰਦਾ ਐਮਸੀ ਵਾਲੇ, ਜਿਹੜੇ ਐਮਸੀ ਆ, ਤੇ ਵੋਟਾਂ ਨਾ ਬਣਾਓ। ਦੋ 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 ਆਧਾਰ ਕਾਰਡ ਆ, ਇੱਕ ਯੂਪੀ ਦਾ, ਇੱਕ ਬਲਾਚੌਰ ਦਾ, ਤਾਂ ਯੂਪੀ ਚ ਕਰਦੇ ਆ, ਬਲਾਚੌਰ ਦੇ ਵਿੱਚ ਉਹ ਸ਼ਾਮਲ ਹੋ ਜਾਂਦੇ, ਕਿਹਨੂੰ ਫੜਾਉਂਦੇ? ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪ੍ਰਸ਼ਾਸਨ ਵੈਰੀਫਿਕੇਸ਼ਨ ਕਰੇ। ਦੂਜੀ ਗੱਲ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਮੈਡਮ ਨੂੰ, ਸਾਡੇ ਪਿਛਲੇ ਮਲਹੋਤਰਾ ਸਾਹਿਬ ਨੇ ਐਪਲੀਕੇਸ਼ਨ ਲੈ ਕੇ ਆਇਆ, ਸਾਰੇ ਐਮਸੀ ਨੇ ਉੱਥੇ ਜਾ ਕੇ ਮੋਹਰਾਂ ਲਾ ਕੇ ਮੰਗ ਪੱਤਰ ਦੇ ਕੇ ਆਇਆ। ਮੈਂ ਐਮਐਲਏ ਸਾਹਿਬ ਨੂੰ ਪੁੱਛਦਾ ਉਹਦੇ ਬਾਰੇ ਕੀ ਕੀਤਾ ਆ? ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ। ਉੱਥੇ ਦੇ ਉੱਥੇ ਮੈਂ ਉੱਤੇ ਆਇਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।